ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann। ਦੋਸਤੋ, ਅੱਜ ਤੁਹਾਨੂੰ ਇਦਾਂ ਦੀ ਪੁਰਾਣੀ ਚੀਜ਼ ਦਿਖਾਲਣੀ ਆ ਜਿਹੜੀ ਅੱਜ ਤੱਕ ਮੈਂ ਆਪਣੀ 39 ਸਾਲਾਂ ਦੀ ਉਮਰ ਵਿੱਚ ਦੇਖੀ ਨਹੀਂ ਹੈਗੀ। ਤੇ ਮੈਨੂੰ ਲੱਗਦਾ ਵੀ ਜਿੰਨੇ ਵੀ ਬੰਦੇ ਵੀਡੀਓ ਦੇਖੂਗੇ, ਉਹਨਾਂ ਵਿੱਚੋਂ 99% ਇਦਾਂ ਦੇ ਬੰਦੇ ਹੋਣਗੇ ਜਿਨ੍ਹਾਂ ਨੇ ਇਹ ਚੀਜ਼ ਦੇਖੀ ਨਹੀਂ ਹੋਊਗੀ। ਸੋ ਵੀਰੋ, ਅੱਜ ਮੈਂ ਤੁਹਾਨੂੰ ਦਿਖਾਲਣ ਲੱਗਾ ਆ, ਜਦੋਂ ਪੈਸੇ ਆਪਣੇ ਸ਼ੁਰੂ ਹੋਏ ਸੀ ਨਾ, 21 ਹੋਰ ਜਿਹੜੇ ਇਦੂੰ ਵੀ ਛੋਟੇ ਪੈਸੇ, ਜਿੱਦਾਂ 1 ਪੈਸਾ, 2 ਪੈਸੇ ਨਾ, ਉਦੂੰ ਵੀ ਜਿਹੜੇ ਪਹਿਲਾਂ ਦੇ ਪੈਸੇ ਹੁੰਦੇ ਸੀਗੇ, ਮਤਲਬ ਅੰਨ ਘੜਤ ਕਹਿੰਦੇ ਹੁੰਦੇ ਉਹਨੂੰ, ਵੀ ਜਿਹਦੇ ਉੱਤੇ ਕੋਈ ਪੈਸੇ ਦਾ ਰਕਮ ਦਾ ਹਿਸਾਬ ਕਿਤਾਬ ਨਹੀਂ ਹੁੰਦਾ ਸੀ। ਉਹ ਤਾਂਬੇ ਦੀਆਂ ਭਾਜੀ, ਇਹ ਤਾਂਬੇ ਦੀਆਂ ਨਾ। ਅਸੀਂ ਬੰਟੀ ਭਾਜੀ ਦੀ ਸ਼ਾਪ ਤੇ ਆਏ ਸੀਗੇ ਤੇ ਉਹਨਾਂ ਨੇ ਸਾਨੂੰ ਅੱਜ ਦਿਖਾਲੀ ਚੀਜ਼। ਇਹਨੂੰ ਅੰਨ ਘੜਤ ਕਹਿੰਦੇ ਆ। ਇਹ ਤੁਹਾਨੂੰ ਮੈਂ ਹੁਣ ਦਿਖਾਲਣ ਲੱਗਾ ਅੰਨ ਘੜਤ ਹੁੰਦਾ ਕੀ ਆ। ਆਹ ਦੇਖ ਲਓ ਵੀਰੋ, ਆਹ ਚੀਜ਼ ਆ ਅੰਨ ਘੜਤ। ਇਹ ਜਿੱਦਾਂ ਮਤਲਬ ਇਹਦੇ ਉੱਤੇ ਕੁਛ ਨਹੀਂ ਲਿਖਿਆ ਹੁੰਦਾ, ਇਹ ਐਦਾਂ ਇਹਦੀ ਸ਼ੇਪ ਆ ਤੇ ਇਹ ਇਹਦਾ ਹਿਸਾਬ ਕਿਤਾਬ ਹੁੰਦਾ ਸੀ। ਇਹ ਜਦੋਂ ਵੀ ਕੋਈ ਚੀਜ਼ ਲੈਣੀ ਹੁੰਦੀ ਸੀ ਦੁਕਾਨੇ ਜਾਂ ਕੁਛ ਵੀ ਕਰਨਾ ਹੁੰਦਾ ਸੀ ਨਾ, ਇਹ ਚੀਜ਼ ਮੈਨੂੰ ਨਹੀਂ ਲੱਗਦਾ ਵੀ ਇਹ ਬਹੁਤ ਘੱਟ ਬੰਦਿਆਂ ਕੋਲ ਹੋਊਗੀ, ਮੈਨੂੰ ਨਹੀਂ ਲੱਗਦਾ ਵੀ ਜ਼ਿਆਦਾਤਰ ਨਹੀਂ ਹੋਊਗੀ। ਅੰਨ ਘੜਤ, ਇਹਦੇ ਉੱਤੇ ਕੋਈ ਸੰਨ ਨਹੀਂ ਲਿਖਿਆ, ਕੋਈ ਕੁਛ ਨਹੀਂ ਲਿਖਿਆ, ਪਰ ਇਹ ਹੈਗੀ ਪੁਰਾਣੀ ਚੀਜ਼ ਹੈ, ਜਦੋਂ ਪੈਸਿਆਂ ਤੋਂ ਵੀ ਪਹਿਲਾਂ ਦੀ। ਇਹਨੂੰ ਅੰਨ ਘੜਤ ਕਹਿੰਦੇ ਆ। ਭਾਜੀ ਨੇ ਮੈਨੂੰ ਇਹਦਾ ਨਾਂ ਦੱਸਿਆ ਸੀ। ਆਹ ਦੇਖ ਲਓ ਕਿੱਦਾਂ ਦੀ ਚੀਜ਼ ਆ, ਆਹ ਇਹਦੀ ਸ਼ੇਪ ਦੇਖ ਲਓ। ਇਹ ਮਤਲਬ ਜਿਹਦਾ ਆਕਾਰ ਦੇ ਹਿਸਾਬ ਨਾਲ ਅੱਗੇ ਹੁੰਦਾ ਸੀ ਨਾ, ਜਿਹਦਾ ਵੱਡਾ ਸਾਈਜ਼ ਆ ਉਹ ਸਭ ਤੋਂ ਛੋਟੀ, ਵੱਡੀ ਜਿਹੜੀ ਉਦੂੰ ਛੋਟਾ, ਉਦੂੰ ਛੋਟੀ, ਜਿਹੜਾ ਉਦੂੰ ਛੋਟਾ, ਉਦੂੰ ਛੋਟੀ। ਇਹ ਹੁਣ ਪਤਾ ਨਹੀਂ ਵੀ ਕੋਈ ਬੰਦਾ ਕਮੈਂਟ ਕਰਕੇ ਦੱਸਿਓ ਵੀ ਇਹ ਕੀ ਚੀਜ਼, ਮਤਲਬ ਇਹਦੀ ਵੈਲਿਊ ਕਿੰਨੇ ਕੁ ਪੈਸਿਆਂ ਦੀ ਹੁੰਦੀ ਸੀ ਉਦੋਂ। ਤੇ ਇਹਨੂੰ ਅੰਨ ਘੜਤ ਕਹਿੰਦੇ ਆ। ਤੇ ਇੱਕ ਚੀਜ਼ ਮੈਂ ਹੋਰ ਤੁਹਾਨੂੰ ਦਿਖਾਲਣ ਲੱਗਾ, ਇਹ ਹੋ ਗਿਆ ਅੰਨ ਘੜਤ। ਤੇ ਇੱਕ ਚੀਜ਼ ਜਿਹੜੀ ਮੈਂ ਤੁਹਾਨੂੰ ਦੂਜੀ ਦਿਖਾਲਣ ਲੱਗਾ ਆ, ਉਹ ਵੀ ਕਰਿਸ਼ਮਾ ਹੀ ਆ ਵੀਰੋ, ਮੈਂ ਨਹੀਂ ਕਦੇ ਅੱਜ ਤੱਕ ਜ਼ਿੰਦਗੀ ਵਿੱਚ ਦੇਖਿਆ। ਤੇ ਜੇ ਕਿਸੇ ਮੇਰੇ ਵੀਰ ਨੇ ਦੇਖਿਆ ਹੋਇਆ, ਉਹ ਵੀ ਕਮੈਂਟ ਕਰਕੇ ਵਿੱਚ ਦੱਸਿਓ। ਇਹ ਵੀਰੋ ਅੱਗੇ ਜਿੱਦਾਂ ਮਤਲਬ ਜਿਨ੍ਹਾਂ ਤੋਂ ਸਾਈਕਲ ਹੁੰਦੇ ਹੁੰਦੇ ਸੀ ਨਾ 1960 ਵਿੱਚ, ਉਹਨਾਂ ਨੂੰ ਟੋਕਨ ਮਿਲਦੇ ਹੁੰਦੇ ਸੀ। ਜਿੱਦਾਂ ਹੁਣ ਆਪਾਂ ਨੂੰ ਆਰਸੀਆਂ ਮਿਲਦੀਆਂ ਆ ਜਾਂ ਹੋਰ ਇਦਾਂ ਦੀਆਂ ਚੀਜ਼ਾਂ ਮਤਲਬ ਲਾ ਲਓ ਮਿਲਦੀਆਂ ਵੀ ਜਿਨ੍ਹਾਂ ਉੱਤੇ ਲਿਖਿਆ ਹੁੰਦਾ ਵੀ ਆਹ ਗੱਡੀ ਨੰਬਰ ਆ ਇਦਾਂ ਹਨਾ। ਆਹ ਦੇਖੋ ਜੀ, ਅੱਗੇ ਆਹ ਟੋਕਨ ਮਿਲਦੇ ਹੁੰਦੇ ਸੀ। ਇਹ 1960 ਦਾ ਟੋਕਨ ਆ ਵੀ ਜਿਨ੍ਹਾਂ ਤੋਂ ਸਾਈਕਲ ਹੁੰਦਾ ਸੀ ਉਹਨੂੰ ਟੋਕਨ ਦੇ ਦਿੰਦੇ ਹੁੰਦੇ ਸੀ ਵੀ ਆਹ ਤੇਰੇ ਟੋਕਨ ਦੀ ਨੰਬਰ ਪਲੇਟ ਆ। ਇਹ ਦੇਖ ਲਓ ਕਿੱਦਾਂ ਦੀਆਂ ਚੀਜ਼ਾਂ। ਆਹ ਅੰਨ ਘੜਤ ਆ ਤੇ ਆਹ ਹੈਗਾ ਟੋਕਨ। ਇਹ ਚੀਜ਼ਾਂ ਮੈਨੂੰ ਨਹੀਂ ਲੱਗਦਾ ਹੁਣ ਕਿਸੇ ਦੇ ਕੋਲ ਪਈਆਂ ਹੋਣਗੀਆਂ। ਇਹ ਭਰਾ ਨੇ ਮੈਨੂੰ ਜਦੋਂ ਇਸ ਚੀਜ਼ ਦਾ ਪਤਾ ਲੱਗਾ, ਮੈਂ ਕਿਹਾ ਯਾਰ ਇਹ ਚੀਜ਼ ਸਾਰਿਆਂ ਨੂੰ ਦਿਖਾਲਣ ਵਾਲੀ ਆ, ਕਿਉਂਕਿ ਨਵੇਂ ਨਿਆਣੇ ਜਿੰਨੇ ਆਪਣੀ ਨਵੀਂ ਨਿਊ ਜਨਰੇਸ਼ਨ ਆ, ਉਹਨਾਂ ਨੂੰ ਤਾਂ ਬਿਲਕੁਲ ਨਹੀਂ ਇਹਨਾਂ ਬਾਰੇ ਪਤਾ ਹੋਣਾ। ਜਦ ਸਾਨੂੰ ਨਹੀਂ ਪਤਾ, ਅਸੀਂ ਗਬਲੇ ਮੇਲ ਵਿੱਚ ਆ, ਇੱਕ ਲੱਤ ਸਾਡੀ ਬੁਢਾਪੇ 'ਚ ਆ, ਇੱਕ ਲੱਤ ਸਾਡੀ ਜਵਾਨੀ 'ਚ ਆ, ਸਾਨੂੰ ਨਹੀਂ ਜਦ ਇਸ ਚੀਜ਼ ਦਾ ਪਤਾ, ਤੇ ਉਹ ਜਿਹੜੇ ਨਵੇਂ ਮੁੰਡੇ ਉਹਨਾਂ ਨੂੰ ਕਿੱਦਾਂ ਪਤਾ ਹੋਊਗਾ? ਮੈਨੂੰ ਲੱਗਦਾ ਸਾਡੀ ਉਮਰ ਦਿਆਂ ਨੂੰ ਵੀ ਨਹੀਂ ਪਤਾ ਹੋਣਾ। ਤੇ ਇਹ ਦੋ ਚੀਜ਼ਾਂ ਦਿਖਾਲਣ ਤੋਂ ਬਾਅਦ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਲਣੀ ਚਾਹੁੰਦਾ, ਉਹ ਵੀ ਤੁਸੀਂ ਦੇਖਿਓ ਵੀਰੋ। ਆਹ ਦੇਖੋ ਹੁਣ ਆਹ ਪੁਰਾਣੀਆਂ ਪੁਰਾਣੀਆਂ ਦਸੀਆਂ ਆ ਵੀਰੇ ਨੇ ਸਾਂਭੀਆਂ। ਆਹ ਦੇਖ ਲਓ ਇੱਥੇ ਆ ਬੀਬੀ ਆ ਫਿਰਦੀ, ਪਤਾ ਨਹੀਂ ਕੀ ਬਣਾਇਆ ਖਰੇ, ਆਹ ਚਿੱਠੀ ਪਾਉਣ ਵਾਲਾ ਜਿਹੜਾ ਉਹ ਬਣਾਇਆ ਆ ਹਨਾ। ਇਹ ਬਹੁਤ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਆ ਇਹਦੇ ਵੀਰੇ ਨੇ ਸਾਂਭੀਆਂ ਹੋਈਆਂ। ਆਹ ਦੇਖੋ ਦਸੀਆਂ ਆ 10-10 ਪੈਸੇ।
ਇਹ ਚੀਜ਼ਾਂ ਵੀ ਅਣਮੁੱਲੀਆਂ ਚੀਜ਼ਾਂ ਆ, ਮੈਨੂੰ ਲੱਗਦਾ ਨਹੀਂ ਹੈਗਾ ਵੀ ਜ਼ਿਆਦਾ ਲੋਕਾਂ ਤੋਂ, ਚਲੋ ਦਸੀ ਤੇ ਕਿਸੇ ਨਾ ਕਿਸੇ ਤੋਂ ਹੋਊਗੀ, ਪਰ ਆਹ ਬਹੁਤ ਪੁਰਾਣੀਆਂ ਆ। ਦੇਖੋ ਕਈਆਂ ਦੇ ਨੰਬਰ ਵੀ ਘਸੇ ਪਏ ਆ, ਇੰਨੀਆਂ ਕੁ ਪੁਰਾਣੀਆਂ ਹਨਾ। ਇਹ ਭਰਾ ਨੇ ਇੱਥੇ ਜਿੱਦਾਂ ਕਬਾੜ ਦਾ ਕੰਮ ਕਰਦਾ ਵੀਰ, ਕਬਾੜ ਦੀ ਸ਼ਾਪ ਆ ਇੱਥੇ, ਜਿੱਦਾਂ ਪੁਰਾਣਾ ਲੋਹਾ, ਹੋਰ ਪਲਾਸਟਿਕ ਸਾਰੀਆਂ ਚੀਜ਼ਾਂ ਆਉਂਦੀਆਂ ਹਨਾ। ਇਹ ਭਰਾ ਸਾਡਾ ਜਿੱਦਾਂ ਉਹਦਾ ਕੰਮ ਕਰਦਾ ਆ ਤੇ ਉਹਨੇ ਆਹ ਸਾਂਭ ਕੇ ਰੱਖੀਆਂ ਆ। ਇਹ ਪਤਾ ਨਹੀਂ ਜਿੱਦਾਂ ਮਤਲਬ ਮੈਨੂੰ ਲੱਗਦਾ ਕੋਈ ਜਿੱਦਾਂ ਸਾਈਕਲ ਤੇ ਜਾਂਦੇ ਆ ਘਰਾਂ ਵਿੱਚ ਕੰਮ ਲੈਣ ਜਿੱਦਾਂ, ਤੇ ਉਦੋਂ ਭਰਾ ਕੋਲ ਕੋਈ ਗਿਆ ਹੋਊਗਾ। ਤੇ ਆ ਇੱਥੇ ਵੀ ਮਾਰ ਦੁਬਾਰਾ, ਆ ਜਿਹੜਾ ਨੰਬਰ ਲਿਖਿਆ, ਟੋਕਨ ਨੰਬਰ, ਹਾਂ, ਇੱਥੇ ਵੀ ਮਾਰ ਦੇ, ਆ ਅੰਨ ਘੜਤ ਤੇ ਵੀ ਮਾਰ ਦੇ ਇੱਕ ਵਾਰੀ ਮੇਰਾ ਭਰਾ, ਸਾਰੇ ਦੁਬਾਰਾ ਦੇਖ ਲੈਣ ਯਾਰ। ਆਹ ਚੀਜ਼ਾਂ ਦੇਖੋ ਹੈਗੀਆਂ ਕਿਸੇ ਤੋਂ? ਇਹਨੂੰ ਅੰਨ ਘੜਤ ਕਹਿੰਦੇ ਆ। ਇਹ ਮਤਲਬ ਜਿੱਦਾਂ ਕੋਈ ਸਾਈਕਲ ਤੇ ਫੇਰੀ ਵਾਲੇ ਹੁੰਦੇ ਨਾ, ਉਹ ਜਦੋਂ ਗਏ ਹੋਣਗੇ ਕਿਸੇ ਦੇ ਘਰ, ਉਦੋਂ ਬੀਬੀਆਂ ਨੇ ਦੇਖਿਆ ਹੋਣਾ, ਏਦਾਂ ਹੀ ਚੱਕ ਚੁੱਕ ਕੇ ਫੜਾਤੀ, ਉਹਨਾਂ ਨੂੰ ਇਹਦੀ ਵੈਲਿਊ ਦਾ ਨਹੀਂ ਪਤਾ ਸੀ। ਇਹ ਚੀਜ਼ਾਂ ਜਿਹੜੀਆਂ ਆ ਆਪਾਂ ਨੂੰ, ਜਿਹੜੇ ਹੁੰਦੇ ਆ, ਉਹ ਕੀ ਕਹਿੰਦੇ ਭਾਜੀ ਉਹਨਾਂ ਨੂੰ, ਜਿਹੜੇ ਘਰ ਜਿਨ੍ਹਾਂ ਵਿੱਚ ਸਾਂਭੀਆਂ ਹੁੰਦੀਆਂ ਪੁਰਾਣੀਆਂ ਚੀਜ਼ਾਂ ਯਾਰ?
ਸੰਦੂਕ।
ਨਹੀਂ ਨਹੀਂ, ਸੰਦੂਕ ਥੋੜ੍ਹਾ ਹੁੰਦੇ ਕਮਲਾ। ਇਹ ਨਹੀਂ ਨਹੀਂ ਭਾਜੀ, ਇਹ ਉਹਨੂੰ ਕਹਿੰਦੇ ਆ ਯਾਰ, ਮੇਰੇ ਹਿਸਾਬ ਨਾਲ ਕੀ ਕਹਿੰਦੇ ਨੇ? ਨਹੀਂ ਨਹੀਂ ਯਾਰ, ਇਹਨੂੰ ਕੀ ਕਹਿੰਦੇ ਆ?
ਅਖਬਾਰ ਲੈਣ ਆਇਆ ਸੀਗਾ।
ਉਹ ਜਿੱਥੇ ਯਾਰ ਨੁਮਾਇਸ਼ ਰੱਖੀ ਦੀ ਹੁੰਦੀ ਆ, ਸਾਰਾ ਕੁਝ ਸੰਭਾਲ ਕੇ ਰੱਖੀ ਦਾ, ਮੈਨੂੰ ਅੱਖਰ ਹੀ ਨਹੀਂ ਯਾਰ ਚੇਤਾ। ਅਜਾਇਬ ਘਰ ਲਾ ਲਓ ਜਾਂ ਇਦਾਂ ਦੀਆਂ ਚੀਜ਼ਾਂ ਵਿੱਚ ਰੱਖੀਆਂ ਹੁੰਦੀਆਂ ਆ। ਤੇ ਆਹ ਦੇਖ ਲਓ ਕਿੱਦਾਂ ਦੀਆਂ ਚੀਜ਼ਾਂ ਆ, ਸਾਂਭ ਕੇ ਰੱਖਣ ਵਾਲੀਆਂ ਚੀਜ਼ਾਂ ਆ। ਇਹ ਵੀਰੋ ਕਿਸੇ ਕੋਲ ਨਹੀਂ ਹੋਣੀਆਂ। ਆਹ ਦਸੀਆਂ ਤੇ ਚਲੋ ਮੰਨਦੇ ਆ ਹੋ ਸਕਦੀਆਂ, ਪਰ ਇਹਨਾਂ ਵਿੱਚ ਕਈ ਦਸੀਆਂ ਬਹੁਤ ਪੁਰਾਣੀਆਂ ਜਿਨ੍ਹਾਂ ਦੇ ਨੰਬਰ ਵੀ ਘਸੇ ਪਏ। ਮੈਨੂੰ ਲੱਗਦਾ ਜਦੋਂ ਸਟਾਰਟਿੰਗ ਵਿੱਚ ਜਦੋਂ ਸ਼ੁਰੂ ਹੋਈਆਂ ਸੀ ਇਹ, ਇਹ ਉਦੋਂ ਕੁ ਦੀਆਂ ਗੱਲਾਂ ਆ ਵੀ ਉਦੋਂ ਕੁ ਦੀਆਂ ਦਸੀਆਂ ਆ ਇਹ। ਤੇ ਆਹ ਵੀਰ ਦੀ ਸ਼ਾਪ ਆ, ਆਹ ਸ਼ਾਪ ਤੁਹਾਨੂੰ ਦਿਖਾਲਣ ਲੱਗੇ ਹੁਣ, ਸ਼ਾਪ ਵੱਲ ਵੀ ਭਾ ਮਾਰ ਦੇ ਕੈਮਰਾ। ਆਹ ਵੀਰ ਦੀ ਸ਼ਾਪ ਆ, ਭਰਾ ਕੋਲ ਇੱਥੇ ਆਈਦਾ ਅਸੀਂ ਨਾਨ ਨੂਨ ਖਾਣ, ਤੇ ਭਰਾ ਨੇ ਕਿਰਾਏ ਤੇ ਦਿੱਤੀ ਆ, ਬਾਹਰਲੀ ਸਾਈਡ ਤੇ ਉਹਦੀ ਸ਼ਾਪ ਆ ਭਰਾ ਦੀ ਸਾਰੀ, ਹੈ ਨਾ। ਤੇ ਆਹ ਦੇਖ ਲਓ ਕਿੱਦਾਂ ਦੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਆ ਭਰਾ ਨੇ, ਤੇ ਬਹੁਤ ਵਧੀਆ ਯਾਰ ਲੱਗਾ ਮੈਨੂੰ ਦੇਖ ਕੇ, ਕਿਉਂਕਿ ਇਹ ਚੀਜ਼ਾਂ ਮੈਂ ਕਦੇ ਜ਼ਿੰਦਗੀ 'ਚ ਨਹੀਂ ਦੇਖੀਆਂ ਤੇ ਮੈਨੂੰ ਬਹੁਤ ਖੁਸ਼ੀ ਹੋਈ ਅੱਜ ਇਹ ਚੀਜ਼ਾਂ ਦੇਖ ਕੇ। ਤੇ ਤੁਸੀਂ ਦੇਖੀਆਂ, ਤੁਹਾਨੂੰ ਕਿੱਦਾਂ ਦੀਆਂ ਲੱਗੀਆਂ, ਇਹ ਕਮੈਂਟ ਕਰਕੇ ਦੱਸਿਓ, ਲਾਈਕ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਵੀਡੀਓ, ਵੀ ਤੁਸੀਂ ਚਾਹੁੰਦੇ ਆ ਮੈਂ ਇਦਾਂ ਦੀਆਂ ਵੀਡੀਓ ਹੋਰ ਬਣਾਵਾਂ। ਇਹ ਚੀਜ਼ਾਂ ਤੁਸੀਂ ਮੈਨੂੰ ਨਾਲ ਨਾਲ ਦੱਸਦੇ ਹੀ ਰਿਹਾ ਕਰੋ ਤਾਂ ਕਿ ਮੈਨੂੰ ਡਾਇਰੈਕਸ਼ਨ ਮਿਲੇ ਵੀ ਜ਼ਿੰਦਗੀ ਵਿੱਚ ਮੈਂ ਕਿੱਧਰ ਨੂੰ ਤੁਰਾਂ, ਮੇਰੇ ਜਿਹੜੇ ਚਾਹਣ ਵਾਲੇ ਆ ਉਹ ਕੀ ਚਾਹੁੰਦੇ ਆ ਵੀ ਮੈਂ ਕਿੱਧਰ ਨੂੰ ਜਾਵਾਂ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ। ਤੁਹਾਡਾ ਮੈਂ ਆਪਣਾ Monty Mann, ਧੰਨਵਾਦ।